ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ Punjabi Jeevan ਚੈਨਲ ਨਾਲ। ਮੈਂ ਹਾਂ ਜੀਵਨਜੋਤ ਕੌਰ। ਅੱਜ ਅਸੀਂ ਗੱਲ ਕਰਾਂਗੇ ਅਮੀਰ ਹੋਣ ਦੇ ਸੱਤ ਰਾਜ਼ਾਂ ਬਾਰੇ। ਜਿਨ੍ਹਾਂ ਨੇ ਇਹ ਸੱਤ ਰਾਜ਼ ਸਮਝ ਲਏ, ਉਹਨਾਂ ਨੂੰ ਅਮੀਰ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਪਹਿਲਾ ਰਾਜ਼, ਆਪਣੇ ਟੀਚੇ ਕਿਸੇ ਨੂੰ ਨਾ ਦੱਸੋ। ਅਮੀਰ ਲੋਕ ਕਦੇ ਵੀ ਆਪਣੀਆਂ ਵੱਡੀਆਂ ਯੋਜਨਾਵਾਂ ਦਾ ਐਲਾਨ ਨਹੀਂ ਕਰਦੇ। ਇਹ ਸਿਰਫ ਇੱਕ ਸਲਾਹ ਨਹੀਂ, ਇਹ ਇੱਕ ਮਨੋਵਿਗਿਆਨਿਕ ਸੱਚਾਈ ਹੈ। ਜਦੋਂ ਤੁਸੀਂ ਕਿਸੇ ਨੂੰ ਆਪਣਾ ਟੀਚਾ ਦੱਸਦੇ ਹੋ, ਤਾਂ ਤੁਹਾਡਾ ਦਿਮਾਗ ਸਮਝ ਲੈਂਦਾ ਹੈ ਕਿ ਕੰਮ ਹੋ ਗਿਆ। ਨਤੀਜਾ, ਤੁਹਾਡਾ ਜੋਸ਼ ਤੇ ਪਾਵਰ ਘੱਟ ਹੋ ਜਾਂਦੀ ਹੈ। ਯਾਦ ਕਰੋ ਐਪਲ ਕੰਪਨੀ ਨੂੰ, ਜਦੋਂ ਉਹਨਾਂ ਨੇ ਪਹਿਲਾ ਆਈਫੋਨ ਬਣਾਇਆ ਤਾਂ ਉਹਨਾਂ ਨੇ ਸੱਤ ਸਾਲਾਂ ਤੱਕ ਚੁੱਪਚਾਪ ਮਿਹਨਤ ਕੀਤੀ, ਕਿਸੇ ਨੂੰ ਪਤਾ ਵੀ ਨਹੀਂ ਲੱਗਿਆ ਤੇ ਜਦੋਂ ਉਤਪਾਦ ਆਇਆ, ਪੂਰੀ ਦੁਨੀਆ ਹਿੱਲ ਗਈ। ਇਸ ਲਈ ਆਪਣੇ ਟੀਚੇ ਚੁੱਪਚਾਪ ਪੂਰੇ ਕਰੋ। ਜਦੋਂ ਸਫਲਤਾ ਦਾ ਸ਼ੋਰ ਹੋਵੇਗਾ, ਲੋਕ ਖੁਦ ਪੁੱਛਣ ਆਉਣਗੇ, ਤੁਸੀਂ ਇਹ ਸਭ ਕਿਵੇਂ ਕੀਤਾ? ਦੂਜਾ ਰਾਜ਼, ਦਿਖਾਵੇ ਤੋਂ ਬਚੋ, ਨਿਵੇਸ਼ ਵਧਾਓ। ਅਸਲ ਅਮੀਰ ਲੋਕ ਕਦੇ ਦਿਖਾਵਾ ਨਹੀਂ ਕਰਦੇ। ਉਹ ਆਪਣੀ ਦੌਲਤ ਨੂੰ ਸੁਰੱਖਿਅਤ ਅਤੇ ਨਿਵੇਸ਼ ਵਿੱਚ ਲਗਾਉਂਦੇ ਹਨ, ਨਾ ਕਿ ਮਹਿੰਗੀਆਂ ਕਾਰਾਂ, ਘੜੀਆਂ ਜਾਂ ਸੋਸ਼ਲ ਮੀਡੀਆ ਦੇ ਸ਼ੋਰ ਵਿੱਚ। ਇਸ ਦੇ ਦੋ ਵੱਡੇ ਕਾਰਨ ਹਨ: ਸੁਰੱਖਿਆ ਅਤੇ ਈਰਖਾ ਤੋਂ ਬਚਾਅ। ਜਦੋਂ ਲੋਕ ਜਾਣਦੇ ਹਨ ਕਿ ਤੁਹਾਡੇ ਕੋਲ ਪੈਸਾ ਹੈ, ਕੋਈ ਮਦਦ ਮੰਗਣ ਆਉਂਦਾ ਹੈ ਤੇ ਕੋਈ ਈਰਖਾ ਕਰਦਾ ਹੈ। ਕਈ ਵਾਰ "ਤੇਰੇ ਕੋਲ ਤਾਂ ਬਹੁਤ ਆ, ਤੂੰ ਦੇ ਦੇ", ਇਹੋ ਜਿਹੇ ਤਾਨੇ ਸੁਣਨੇ ਪੈਂਦੇ ਹਨ ਜੋ ਤੁਹਾਡੀ ਮਾਨਸਿਕ ਸ਼ਾਂਤੀ ਨੂੰ ਖਰਾਬ ਕਰ ਦਿੰਦੇ ਹਨ। ਇਨਵੈਸਟਮੈਂਟ ਸੀਕ੍ਰੇਸੀ। ਜੇ ਤੁਸੀਂ ਕਿਸੇ ਨਵੀਂ ਕੰਪਨੀ ਵਿੱਚ ਸ਼ੇਅਰ ਲਾਏ ਤਾਂ ਸਭ ਨੂੰ ਦੱਸ ਦਿੱਤਾ, ਤਾਂ ਮੁਕਾਬਲਤੀ ਉਸ ਮੌਕੇ ਨੂੰ ਖੋ ਸਕਦੇ ਹਨ। ਦੌਲਤ ਸ਼ੋਰ ਨਾਲ ਨਹੀਂ, ਸ਼ਾਂਤੀ ਨਾਲ ਬਣਦੀ ਹੈ। ਇਸ ਲਈ ਆਪਣੇ ਪੈਸਿਆਂ ਨੂੰ ਚੁੱਪਚਾਪ ਵਧਣ ਦਿਓ। ਤੀਜਾ ਰਾਜ਼, ਸਮੇਂ ਦੀ ਕਦਰ ਕਰੋ। ਅਮੀਰ ਲੋਕਾਂ ਕੋਲ ਵੀ ਚੌਵੀ ਘੰਟੇ ਹੀ ਹੁੰਦੇ ਹਨ। ਫਰਕ ਇਹ ਹੁੰਦਾ ਹੈ ਕਿ ਉਹ ਹਰ ਮਿੰਟ ਦੀ ਕੀਮਤ ਜਾਣਦੇ ਹਨ। ਸਮਾਂ ਉਹ ਕਰੰਸੀ ਹੈ ਜੋ ਕਦੇ ਵਾਪਸ ਨਹੀਂ ਆਉਂਦਾ। ਜਿਸ ਨੇ ਸਮੇਂ ਨੂੰ ਮੈਨੇਜ ਕਰ ਲੈਂਦਾ ਹੈ, ਪੈਸਾ ਉਸ ਦਾ ਗੁਲਾਮ ਬਣ ਜਾਂਦਾ ਹੈ। ਚੌਥਾ ਰਾਜ਼, ਗਿਆਨ ਵਿੱਚ ਨਿਵੇਸ਼ ਕਰੋ। ਅਮੀਰ ਲੋਕ ਪਹਿਲਾਂ ਆਪਣੇ ਆਪ ਨੂੰ ਅਮੀਰ ਬਣਾਉਂਦੇ ਹਨ, ਜਾਣਕਾਰੀ, ਤਜਰਬੇ ਤੇ ਸਿੱਖਣ ਨਾਲ। ਜੋ ਹਰ ਰੋਜ਼ ਕੁਝ ਨਵਾਂ ਸਿੱਖਦਾ ਹੈ, ਉਸ ਦੀ ਸੋਚ ਵਧੀਆ ਹੈ ਤੇ ਜਿੱਥੇ ਸੋਚ ਵਧੇ, ਉੱਥੇ ਦੌਲਤ ਆਪਣੇ ਆਪ ਆਉਂਦੀ ਹੈ।
ਪੰਜਵਾਂ ਰਾਜ, ਸੰਗਤ ਸਹੀ ਚੁਣੋ। ਤੁਹਾਡੇ ਆਲੇ ਦੁਆਲੇ ਕੌਣ ਹੈ, ਇਹ ਤੁਹਾਡੀ ਦਸ਼ਾ ਤੈਅ ਕਰਦਾ ਹੈ। ਅਮੀਰ ਸੋਚ ਵਾਲੇ ਲੋਕਾਂ ਦੇ ਨਾਲ ਰਹਿਣਾ ਤੁਹਾਨੂੰ ਉੱਥੇ ਲੈ ਜਾਂਦਾ ਹੈ ਜਿੱਥੇ ਤੁਸੀਂ ਜਾਣਾ ਚਾਹੁੰਦੇ ਹੋ। ਨਕਾਰਾਤਮਕ ਲੋਕਾਂ ਤੋਂ ਦੂਰ ਰਹੋ, ਕਿਉਂਕਿ ਉਹ ਹਰ ਵਾਰ ਤੁਹਾਡੀ ਉਡਾਨ ਦੇ ਪਰ ਕੱਟਣ ਦੀ ਕੋਸ਼ਿਸ਼ ਕਰਨਗੇ। ਛੇਵਾਂ ਰਾਜ, ਬਚਤ ਕਰੋ ਪਰ ਡਰੋ ਨਾ। ਪੈਸਾ ਬਚਾਉਣਾ ਚੰਗੀ ਗੱਲ ਹੈ, ਪਰ ਸਿਰਫ ਬਚਤ ਕਰਨਾ ਹੀ ਸਹੀ ਨਹੀਂ। ਅਮੀਰ ਲੋਕ ਪੈਸੇ ਨੂੰ ਸਿਰਫ ਰੱਖਦੇ ਨਹੀਂ, ਉਸ ਨੂੰ ਕੰਮ ਵਿੱਚ ਲਾਉਂਦੇ ਹਨ। ਪੈਸਾ ਜਦ ਤੱਕ ਚੱਲਦਾ ਨਹੀਂ, ਵਧਦਾ ਨਹੀਂ। ਸੱਤਵਾਂ ਰਾਜ, ਸ਼ੁਕਰਗੁਜ਼ਾਰ ਰਹੋ। ਅਮੀਰ ਹੋਣ ਦੀ ਸਭ ਤੋਂ ਵੱਡੀ ਕੁੰਜੀ ਸ਼ੁਕਰਾਨਾ ਹੈ। ਜੋ ਕੁਝ ਵੀ ਤੁਹਾਡੇ ਕੋਲ ਹੈ, ਉਸ ਦਾ ਧੰਨਵਾਦ ਕਰੋ। ਜਦੋਂ ਤੁਸੀਂ ਕ੍ਰਿਤਜਨਾਂ ਨਾਲ ਜਿਉਂਦੇ ਹੋ, ਬ੍ਰਹਿਮੰਡ ਤੁਹਾਨੂੰ ਹੋਰ ਵਧੇਰੇ ਦਿੰਦਾ ਹੈ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਆਪਣੀ ਰਾਏ ਜ਼ਰੂਰ ਦੇਣਾ। ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ, ਤਾਂ ਜੋ ਆਉਣ ਵਾਲੀ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਧੰਨਵਾਦ ਜੀ।